ਜਦੋਂ ਜਦੋਂ ਵੀ ਮੌਤ ਨੇ ਵਾਰ ਕੀਤਾ, ਜਦੋਂ ਜਦੋਂ ਵੀ ਮੌਤ ਨੇ ਵਾਰ ਕੀਤਾ, ਪਾਏ ਕੀਰਨੇ ਨਹੀਂ ਪੰਜਾਬੀਆਂ ਨੇ। ਮਾਵਾਂ ਪੁੱਤ ਤੋਰੇ ਤੇ ਭੈਣਾਂ ਭਾਈ ਤੋਰੇ, ਉਹ ਮਾਵਾਂ ਪੁੱਤ ਤੋਰੇ ਤੇ ਭੈਣਾਂ ਭਾਈ ਤੋਰੇ, ਤੇ ਦੇਵਰ ਹੱਸ ਕੇ ਤੋਰੇ ਨੇ ਭਾਬੀਆਂ ਨੇ। ਉਹ ਦੇਵਰ ਹੱਸ ਕੇ ਤੋਰੇ ਨੇ ਭਾਬੀਆਂ ਨੇ।
ਉਹ ਫਾਇਦਾ ਕੀ ਏ ਬੁੱਲਾਂ ਉੱਤੇ ਆਈ ਗੱਲ ਦਾ ਜੇ ਮਨ ਵਿੱਚ ਨਾ ਹੋਵੇ। ਅੰਬਰਾਂ ਤੋਂ ਹੇਠਾਂ ਨਾ ਮੁੜਨ ਪੰਛੀ ਜੇ ਥੱਲੇ ਖਿੱਚ ਨਾ ਹੋਵੇ।
ਮੁੜਦਾ ਰੂਹਾਂ ਦੇ ਵਿੱਚ ਜਾਨ ਭਰਦੀ ਇਤਿਹਾਸ ਪੜ੍ਹ ਕੇ, ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਫਾਇਦਾ ਕੀ ਏ ਬੁੱਲਾਂ ਉੱਤੇ ਆਈ ਗੱਲ ਦਾ ਜੇ ਮਨ ਵਿੱਚ ਨਾ ਹੋਵੇ। ਅੰਬਰਾਂ ਤੋਂ ਥੱਲੇ ਨਾ ਮੁੜਨ ਪੰਛੀ ਜੇ ਹੇਠਾਂ ਖਿੱਚ ਨਾ ਹੋਵੇ।
ਮੁੜਦਾ ਰੂਹਾਂ ਦੇ ਵਿੱਚ ਜਾਨ ਭਰਦੀ ਇਤਿਹਾਸ ਪੜ੍ਹ ਕੇ, ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਉਹ ਕੌਮਾਂ ਨਾ ਗੁਲਾਮੀ ਵਾਲੇ ਜੂਲੇ ਥੱਲਿਓਂ ਉਹ ਕਢਾਈਆਂ ਜਾਂਦੀਆਂ, ਸੰਗਲਾਂ ਦੇ ਵਾਂਗੂ ਸੰਗਲ ਤੇ ਬੇੜੀਆਂ ਖੜਕਾਈਆਂ ਜਾਂਦੀਆਂ। ਗਹਿਣਿਆਂ ਦੇ ਵਾਂਗੂ ਸੰਗਲ ਤੇ ਬੇੜੀਆਂ ਛਣਕਾਈਆਂ ਜਾਂਦੀਆਂ।
ਪਹਿਰਿਆਂ ਤੋਂ ਪਹਿਰੇ ਸਮਿਆਂ ਦੀ ਅੱਖ 'ਚ ਰੋੜ ਵਾਂਗ ਰੜ ਕੇ, ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਦੋਵੇਂ ਹੱਥ ਜੋੜ ਕੇ ਤੇ ਬੁੱਲੇ ਪਾਉਣਾ ਦੇ ਪ੍ਰਣਾਮ ਕਰਦੇ, ਫਾਂਸੀਆਂ ਦੇ ਹਾਰਾਂ ਨਾਲ ਸਮੇਂ ਜਿਨ੍ਹਾਂ ਦਾ ਸਨਮਾਨ ਕਰਦੇ।
ਅਮਰ ਉਪਾਧੀ ਹੈ ਉਹਨਾਂ ਦੇ ਹਿੱਸੇ ਦੀ ਜੋ ਜਿਉਣ ਮਰ ਕੇ, ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਸੁੱਕੇ ਜਦੋਂ ਬੁੱਲ ਦੁੱਖਾਂ ਮਾਰੀ ਕੌਮ ਦੇ ਖੂਨ ਲਾਇਆ ਜਿਨ੍ਹਾਂ ਨੇ, ਪਲਕਾਂ ਦੇ ਉੱਤੇ ਲੋਕਤਾ ਦੇ ਦੁੱਖ ਨੂੰ ਹੈ ਬਿਠਾ ਜਿਨ੍ਹਾਂ ਨੇ। ਪਲਕਾਂ ਦੇ ਉੱਤੇ ਲੋਕਤਾ ਦੇ ਦੁੱਖ ਨੂੰ ਹੈ ਬਿਠਾ ਜਿਨ੍ਹਾਂ ਨੇ।
ਦੇਗਾਂ ਜਦੋਂ ਖਾਂਦੀਆਂ ਉਬਾਲੇ ਜਿਨ੍ਹਾਂ ਨੇ ਹੈ ਸਦਕ ਪਰਖੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਉਹ ਦਿਨ ਵੀ ਭੁਲੇਖੇ ਦਾ ਸ਼ਿਕਾਰ ਹੁੰਦਾ ਜਿਹਨੂੰ ਰਾਤ ਭੁੱਲ ਜੇ। ਦਿਨ ਵੀ ਭੁਲੇਖੇ ਦਾ ਸ਼ਿਕਾਰ ਹੁੰਦਾ ਏ ਜਿਹਨੂੰ ਰਾਤ ਭੁੱਲ ਜੇ। ਚੜ੍ਹਦੀ ਜਵਾਨੀ ਨੂੰ ਜਦੋਂ ਵੀ ਆਪਣਾ ਇਤਿਹਾਸ ਭੁੱਲ ਜੇ।
ਕਾਹਤੋਂ ਕੁਰਬਾਨੀ ਵਾਲੀ ਤਵਾਰੀਖ ਦੇ ਨੱਪੇ ਜਾਣ ਵਰਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਉਹ ਜਿਹੜੀ ਧਰਤੀ ਤੇ ਇਨਸਾਫ ਵਿਕ ਜੇ, ਝੂਠ ਸੱਚ ਹੋ ਜਾਵੇ, ਵੇਖ ਕਿਵੇਂ ਸਕਦੇ ਹਾਂ ਮੂੰਹ ਮਹਾਂਦਰਾ ਜੇ ਸੀਸਾ ਕੱਚ ਹੋ ਜਾਵੇ।
ਮਾਰੇ ਹੈ ਸ਼ਗਨ ਸਮੇਂ ਦੀ ਅੱਜ ਵੀ ਸੱਜੀ ਅੱਖ ਫਰ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।
ਉਹ ਜਦੋਂ ਜਦੋਂ ਧਰਤੀ ਤੇ ਜੰਜ ਪਾਪ ਦੀ ਬਾਬਰ ਲਿਆਊਗਾ, ਰਾਜੇ ਹੈ ਸੀ ਤੇ ਮੁਕੱਦਮ ਕੁੱਤੇ ਨਾਰਾ ਲਾਇਆ ਜਾਊਗਾ। ਰਾਜੇ ਬਣੇ ਸੀ ਹੈ ਮੁਕੱਦਮ ਕੁੱਤੇ ਨਾਰਾ ਲਾਇਆ ਜਾਊਗਾ।
ਧਰਤੀ ਤੇ ਹੋਣੀ ਰਹਿਮਤ ਦੀ ਵਰਖਾ ਜਦੋਂ ਲੋਕ ਗੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ ਕੇ।